ਜੀ ਅੱਜ ਫੇਰ ਅਸੀਂ ਭੈਣਾਂ ਤੇ ਵੀਰਾਂ ਵਾਸਤੇ ਕੇਸਾਂ ਵਾਲਾ ਨੁਸਖਾ ਬਣਾਉਣ ਲੱਗੇ, ਜਿਨ੍ਹਾਂ ਦੇ ਕੇਸ ਝੜਦੇ ਆ ਅਤੇ ਸਮੇਂ ਤੋਂ ਪਹਿਲਾਂ ਸਫੇਦ ਹੋ ਗਏ ਅਤੇ ਗੰਜਾਪਣ ਆ ਗਿਆ। ਇਹਦੇ ਵਿੱਚ ਅਸੀਂ ਪਾਉਣ ਲੱਗੇ ਆ ਜੀ ਭਰਿੰਗਰਾਜ, ਮਹਾਭਰਿੰਗਰਾਜ ਨੂੰ ਕਹਿ ਦਿੰਦੇ ਆ। ਫਿਰ ਇਹਦੇ ਵਿੱਚ ਪਾਵਾਂਗੇ ਜੀ ਅਮਲਕੀ ਰਸਾਇਣ, ਇਹਨੂੰ ਮਹਾ ਅਮਲਕੀ ਰਸਾਇਣ ਵੀ ਕਹਿ ਦਿੰਦੇ ਆ। ਜਿੰਨੇ ਮਰਜ਼ੀ ਕੇਸ ਝੜਦੇ ਹੋਣ, ਬਿਲਕੁਲ ਠੀਕ ਹੋ ਜਾਂਦੇ ਆ। ਤਿੰਨ ਜੜੀਆਂ ਬੂਟੀਆਂ ਦਾ ਮਿਸ਼ਰਣ ਇਹ ਪਾਤਾ। ਫਿਰ ਇਹਦੇ ਵਿੱਚ ਜੀ ਪਾਈ ਅਸੀਂ ਲੋਹਾ ਭਸਮ, ਸਪਤਾਹ ਲੋਹ, ਸਪਤਾਹ ਲੋਹ ਵੀ ਪਾਤੀ ਜੀ। ਫਿਰ ਅਸੀਂ ਇਹਦੇ ਵਿੱਚ ਅਬਰਕ ਦੀ ਭਸਮ, ਅਬਰਕ ਦੀ ਭਸਮ ਵੀ ਪਾਤੀ ਇਹਦੇ ਵਿੱਚ। ਸੰਗਤ ਜੀ, ਇਹਦੇ ਵਿੱਚ ਅਸੀਂ ਪਾਤੇ ਜੀ ਸੁੱਚੇ ਮੋਤੀ। ਇਹਦੇ ਵਿੱਚ ਪਾਵਾਂਗੇ ਜੀ ਪ੍ਰਵਾਲ ਪਿਸ਼ਟੀ। ਸੰਗਤ ਜੀ, ਇਸ ਤੋਂ ਬਾਅਦ ਅਸੀਂ ਪ੍ਰਵਾਲ ਪੰਚਾਮ੍ਰਿਤ ਪਾਵਾਂਗੇ ਇਹਦੇ ਵਿੱਚ। ਪ੍ਰਵਾਲ ਪੰਚਰਾ ਅੰਮ੍ਰਿਤ ਵਿੱਚ ਬਹੁਤ ਜ਼ਿਆਦਾ ਕੈਲਸ਼ੀਅਮ ਹੁੰਦੀ ਆ, ਕੇਸਾਂ ਨੂੰ ਤਾਕਤ ਦਿੰਦੀ ਆ, ਜਿਹੜੇ ਝੜੇ ਹੋਏ ਕੇਸ ਆ ਦੁਬਾਰਾ ਵਾਪਸ ਆ ਜਾਂਦੇ ਆ। ਉਸ ਤੋਂ ਬਾਅਦ ਸੰਗਤ ਜੀ, ਅਸੀਂ ਇਹਦੇ ਵਿੱਚ ਮੋਤੀਆਂ ਦੀ ਪਿਸ਼ਟੀ ਜਿਹੜੀ ਗੁਲਾਬ ਜਲ ਦੇ ਵਿੱਚ ਅਰਕ ਕਰਕੇ ਬਿਲਕੁਲ ਹੀ ਬਰੀਕ ਕੀਤੀ ਹੁੰਦੀ ਆ, ਉਹ ਅਸੀਂ ਪਾਵਾਂਗੇ। ਸਾਰਾ ਸਮਾਨ ਆਪ ਜੀ ਦੇ ਸਾਹਮਣੇ ਪਾਤਾ। ਬਹੁਤ ਹੀ ਤਾਕਤ ਵਾਲੀ ਦਵਾਈ ਆ। ਇਹਨੂੰ ਸਾਰੇ ਨੂੰ ਖਰਲ ਕਰਾਂਗੇ ਹੁਣ। ਕਿਸੇ ਵੀ ਵੀਰ ਦੇ ਕੇਸ ਝੜਦੇ ਹੋਣ, ਭੈਣ ਦੇ ਕੇਸ ਝੜਦੇ ਹੋਣ ਜਾਂ ਫਿਰ ਸਮੇਂ ਤੋਂ ਪਹਿਲਾਂ ਸਫੇਦ ਹੋ ਜਾਂਦੇ ਆ, ਇਹ ਅਸੀਂ ਉਹਨਾਂ ਨੂੰ ਦਿੰਦੇ ਹਾਂ। ਅਤੇ ਉਹਦੇ ਨਾਲ ਅਸੀਂ ਜਿਹੜਾ ਮਹਾਰਾਣੀ ਕੇਸ਼ ਤੇਲ ਤਿਆਰ ਕਰਦੇ ਹਾਂ, ਇਹ ਵੀ ਨਾਲ ਲਾਉਣ ਨੂੰ ਦਿੰਦੇ ਹਾਂ। ਬਹੁਤ ਹੀ ਵਧੀਆ ਇਹਦਾ ਰਿਜ਼ਲਟ ਮਿਲਦਾ ਵਾ ਅਤੇ ਬਹੁਤ ਵੀਰ ਦੇਸ਼ ਵਿਦੇਸ਼ ਵਿੱਚੋਂ ਸਾਡੇ ਕੋਲੋਂ ਇਹ ਮੰਗਵਾਉਂਦੇ ਆ ਨੁਸਖੇ। ਇਹਨੂੰ ਸਾਰਿਆਂ ਨੂੰ ਚੰਗੀ ਤਰ੍ਹਾਂ ਇੱਕ ਘੰਟਾ ਖਰਲ ਕਰਾਂਗੇ। ਫਿਰ ਇਹਦੇ ਵਿੱਚ ਅਮਲਕੀ ਰਸਾਇਣ ਅਸੀਂ ਫੇਰ ਪਾਇਆ ਵਾ, ਇਹਨੂੰ ਫੇਰ ਚੰਗੀ ਤਰ੍ਹਾਂ ਇਹਦੇ ਵਿੱਚ ਮਿਕਸ ਕਰਾਂਗੇ। ਸਾਡੇ ਕੋਲੋਂ ਸੰਗਤਾਂ ਤਾਂ ਹੀ ਦਵਾਈ ਮੰਗਵਾਉਂਦੀਆਂ ਕਿ ਉਹ ਠੀਕ ਹੁੰਦੇ ਆ। ਪਰਹੇਜ਼ ਰੱਖਿਆ, ਪਰਹੇਜ਼ ਰੱਖ ਕੇ ਦਵਾਈ ਖਾਓ, ਬਿਲਕੁਲ ਹੀ ਕੇਸ ਆ ਜਾਂਦੇ ਆ।